ਲੈ ਮਾਤਾ, ਇੱਕ ਤਾਂ ਆਪਣੇ ਘਰ ਦੇ ਵਿੱਚ ਥਬਾਕ ਨਹੀਂ ਹੈਗਾ ਹੈ। ਮੇਨ ਗੱਲ ਇਹ ਆ, ਆਪਣੇ ਘਰ ਦੇ ਵਿੱਚੋਂ ਕਲੇਸ਼ ਨਹੀਂ ਜਾਂਦੀ ਹੈ। ਸੱਚੀ ਗੱਲ ਜਮਾ ਵੇਖ ਲਾ ਮਾਤਾ, ਤੇ ਜੀ ਨੂੰ ਜੀ ਵੇਖ ਕੇ ਖੁਸ਼ ਨਹੀਂਗਾ। ਖਰੀ ਗੱਲ ਜਮਾ ਸੱਚੀ ਮਾਤਾ। ਐ ਨਹੀਂ ਫਿਰ ਨਹੀਂ ਸੇ ਗੱਲ ਕੀ ਆ, ਮੈਂ ਦੋ ਤਿੰਨ ਗੱਲਾਂ ਕਰਨੀਆਂ ਖਰੀਆਂ ਜਮਾ ਕਿ ਬੱਚੇ ਸਲਾਮੀ ਕਰਨੀ ਮੈਂ ਕਿ ਦੋ ਤਿੰਨ ਦਿਨ ਹੋ ਗਏ ਬਾਹਰ ਚੱਲੀ ਜਾਂਦਾ। ਠੀਕ ਆ ਮਾਤਾ, ਕਰੋ ਰੱਜ ਕੇ ਦੁਖੀ ਆ ਤੇ ਤੇਰਾ ਪਰਿਵਾਰ ਵੀ ਖੇਰੂ ਖੇਰੂ ਹੋ ਗਿਆ। ਸੱਚੀ ਗੱਲ ਹੈ ਇਹ ਹੈਂ, ਝੂਠ ਤਾਂ ਨਹੀਂ ਹੈਂ? ਤੇ ਖੇਰੂ ਹੋ ਗਏ ਦੋ ਜਣੇ। ਕਿੰਨੇ ਜਾਣੇ? ਅਸਲ ਦੋ ਜਣੇ ਖੇਰੂ ਹੋ ਗਏ, ਹੋ ਗਏ ਨਾ? ਕਹੇ ਹਾਂ, ਦੋ ਜਣੇ ਹੋ ਗਏ ਭਈਆ ਜਣੇ।
ਜੇ ਤੂੰ ਪਾਉਣੇ ਨੇ ਫਕੀਰਾਂ ਵਾਲੇ ਬਾਣੇ, ਜੇ ਤੂੰ ਪਾਉਣੇ ਨੇ ਫਕੀਰਾਂ ਵਾਲੇ ਬਾਣੇ, ਤੇ ਗੱਲੇ ਗੱਲੇ ਦੱਸਣੀ ਪਊ। ਮੋੜੀ ਸੱਪ ਦੀ, ਮੋੜੀ ਸੱਪ ਦੀ, ਮੋੜੀ ਸੱਪ ਦੀ ਮੜੀ ਦੇ ਵਾਂਗੂ ਚੇਲੇ ਆਵੇ ਸਾਂਭ ਸਾਂਭ ਰੱਖਣੀ ਪਊ। ਮੋੜੀ ਸੱਪ ਦੀ ਮੜੀ ਦੇ ਵਾਂਗੂ ਚੇਲੇ ਆਵੇ ਸਾਂਭ ਸਾਂਭ ਰੱਖਣੀ ਪਊ ਏ।
ਮਾਤਾ, ਜਿਵੇਂ ਸੇਵਾ ਚੱਲਦੀ ਪਈ ਇੱਥੇ, ਘਰੇ ਵੀ ਸੇਵਾ ਕਰਦੇ ਹੋ? ਪੀਰਾਂ ਨੂੰ ਮੰਨਦੇ ਹੋ ਘਰੇ? ਹੈਂ? ਆ ਘਰੇ ਸੇਵਾ ਚੱਲਦੀ ਵੀ, ਸੇਵਾ ਚੱਲਦੀ ਹੈ, ਐ ਸੇਵਾ ਘਰੇ ਚੱਲਦੀ ਹੈ। ਹੈਂ? ਅੱਛਾ, ਬਾਬੇ ਖੇਤ ਵੱਲ ਨੂੰ ਮੰਨਦੇ ਹੋ? ਮੰਨਦੇ ਹੋ, ਠੀਕ ਆ। ਫਿਰ ਮਾਤਾ, ਦੂਜਾ ਬਚਨ ਕੀ ਹੈ ਸਰਕਾਰ ਦਾ? ਬਾਬਾ ਕਹਿੰਦਾ, ਬਚਨ ਸਰਕਾਰ ਦਾ, ਬਾਬਾ ਕਹਿੰਦਾ ਕਿ ਸਰੀਰ ਜਕੜਿਆ ਜਾਂਦਾ ਹੈ, ਘਬਰਾ ਤੈਨੂੰ ਹੁੰਦੀ ਆ, ਦਰਦ ਤੇਰੇ ਬਣਦੀ ਆ, ਬਣਦੀ ਆ ਦਰਦ ਇੱਥੇ ਬਣਨ ਲੱਗ ਪੈਂਦੀ ਕਈ ਵਾਰੀ, ਇੱਥੇ ਬਣਦੀ ਆ, ਹੋਣੀ ਬਣਦੀ ਪਈ ਆ, ਹੁੰਦੀ ਪਈ ਆ, ਕਹਿ ਹੁੰਦੀ ਆ ਬਈ।
ਕਲਰਾਂ ਦੀ ਰਾਣੀ ਨੇ, ਕਲਰਾਂ ਦੀ ਰਾਣੀ ਨੇ ਕਾਲਜਾ ਕੱਢ ਲਿਆ, ਕਾਲਜਾ ਕੱਢ ਲਿਆ। ਕਲਰਾਂ ਦੀ ਰਾਣੀ ਨੇ ਕਾਲਜਾ ਕੱਢ ਲਿਆ, ਕਾਲਜਾ ਕੱਢ ਲਿਆ ਓਏ।
ਆ ਤੇਰੇ ਨਾਲ ਖੇਤ ਵੱਲ ਚੱਲੇ।
ਮਾਤਾ ਆਪਣਾ ਜੱਦੀ ਪਿੰਡ ਆ ਹੈਂ ਨੈਸੀ ਮਾਤਾ, ਜਿਹੜੇ ਕੱਚੇ ਕਮਰੇ ਕਿੱਥੇ ਸੀ ਇਹ? ਹੈਂ ਹੈਂ ਦੋ ਕਮਰੇ ਸੀਗੇ, ਦੋ ਸੀਗੇ, ਪੱਕੀ ਗੱਲ ਆ। ਇਹ ਕਮਰੇ ਡੂੰਘੇ ਜੇ ਸੀ ਹੈਂ, ਇੱਕ 'ਚ ਵਸੋਂ ਸੀਗੀ, ਇੱਕ 'ਚ ਵਸੋਂ ਨਹੀਂ ਸੀਗੀ ਹੈਂ, ਉਹ 'ਚ ਵਸੋਂ ਨਹੀਂ ਸੀ ਨਾ, ਪੱਕੀ ਗੱਲ ਆ ਨਾ ਜਮਾ। ਫਿਰ ਬਾਬਾ ਕਹਿੰਦਾ ਜੇ ਤੈਨੂੰ ਗੱਲ ਦੀ ਗੌਰ ਹੋਵੇ ਤਾਂ ਜਿਹੜਾ ਕਮਰਾ ਡੂੰਘਾ ਜਿਹਾ ਸੀ ਨਾ, ਠੀਕ ਆ, ਉਹਦੇ ਇੱਕਾਂ ਤੇ ਤਰੇੜ ਆਈ ਪਈ ਸੀ, ਆਈ ਸੀ ਇੱਕ ਦੋ ਤਿੰਨ ਤਰੇੜਾਂ ਸੀਗੀਆਂ। ਕਿੰਨੇ ਤਰੇੜਾਂ ਸੀਗੀਆਂ? ਤਿੰਨ ਤਰੇੜਾਂ ਸੀਗੀਆਂ।
ਉਹ ਪੀਰ ਮੇਰਾ ਕੱਕੀ ਦਸ ਮਾਰਦਾ ਨੀ ਏ, ਪੀਰ ਮੇਰਾ ਕੱਕੀ ਦਸ ਮਾਰਦਾ ਨੀ ਏ, ਉਜੜੇ ਵਸਾਉਂਦਾ ਘਰ ਬਾਰ ਦਾ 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 ਨੀ ਏ।
ਜਿਹੜੇ ਚਿਰਾਗ ਕਰਦੇ ਸੀ ਬਾਬੇ ਦੇ ਕੱਚੇ ਕਮਰੇ 'ਚ ਕਰਦੇ ਸੀਗੇ ਹੈਂ, ਇਹ ਚਿਰਾਗ ਦੋ ਥਾਈਂ ਬਦਲੇ ਸੀਗੇ ਉੱਥੇ ਉਹੀ ਕਮਰੇ 'ਚ ਹੈਂ। ਇਹ ਪਹਿਲਾਂ ਚਿਰਾਗ ਆਲੇ ਹੀ ਸੀਗੇ, ਆਲਾ ਸੀਗਾ। ਐ ਗੱਲ ਨਹੀਂ, ਐ ਨਹੀਂ, ਫਿਰ ਸਵਾਦ ਨਹੀਂ, ਮਿੱਟੀ ਨਹੀਂ ਗੱਲ।
ਤੁਸੀਂ ਨਹੀਂ ਦੱਸਣਾ ਭਾਈ, ਬਾਬਾ ਹੀ ਦੱਸੂਗਾ। ਸਾਡੀ ਦੋਨਾਂ ਦੀ ਅਟੈਚਮੈਂਟ ਹੋ ਗਈ ਹੈ।
ਠੀਕ ਆ, ਤਾੜੀ ਮਾਰ ਦੋ ਬਈ, ਕੀ ਬਾਤ ਆ। ਅੱਧੀ ਪੁੱਛ ਮੇਰੀ, ਅੱਧੀ ਪੁੱਛ ਵੀਰ ਦੀ, ਨਹੀਂ ਪੂਰੀ ਤੇਰੀ ਕਹਿ। ਹਾਂ
ਆਓ ਜੀ। ਉਹ ਪੀਰ ਮੇਰਾ ਕੱਕੀ ਦਸ ਮਾਰਦਾ ਨੀ ਏ, ਪੀਰ ਮੇਰਾ ਕੱਕੀ ਦਸ ਮਾਰਦਾ ਨੀ ਏ, ਉਜੜੇ ਵਸਾਉਂਦਾ ਘਰ, ਉਜੜੇ ਵਸਾਉਂਦਾ ਘਰ ਬਾਰ ਦਾ ਨੀ ਏ, ਉਜੜੇ ਵਸਾਉਂਦਾ ਘਰ ਬਾਰ ਦਾ ਨੀ ਏ, ਉਜੜੇ ਵਸਾਉਂਦਾ ਘਰ ਬਾਰ ਦਾ ਨੀ ਏ। ਆ ਜਾ ਖੁੱਲ ਕੇ।
ਮਾਤਾ, ਉੱਥੇ ਸੇਵਾ ਹੈਗੀ ਸੀਗੀ, ਚਿਰਾਗ ਕਰਦੇ ਸੀ ਨਾ। ਉਹ ਚਿਰਾਗ ਕਿੱਥੇ ਲਾਏ ਸੀਗੇ? ਪਹਿਲੇ ਚਿਰਾਗ ਉੱਥੇ ਲਾਏ ਸੀਗੇ, ਉਸ ਤੋਂ ਬਾਅਦ ਚਿਰਾਗ ਕਰਦੇ ਸੀ ਫੱਟੀ ਤੇ ਹੈਂ। ਕਿੱਥੇ ਕਿੱਥੇ ਸੀਗੇ ਹੈਂ? ਉਸ ਚਿਰਾਗ ਕਰਦੇ ਫੱਟੀ ਤੇ ਹੈਂ, ਕਿੱਥੇ ਕਿੱਥੇ ਸੀਗੇ? ਫੱਟੀ ਤੇ ਕਹਿ, ਹਾਂ ਫੱਟੀ ਤੇ ਕਿੱਥੇ?
ਉਹ ਨਾਲੇ।
ਰੁੱਸਿਆ ਨਾਲੇ ਰੁੱਸਿਆ ਨਾਲੇ ਰੁੱਸਿਆ ਖੇਤ ਵਾਲੇ ਬਾਬਾ ਦਾਰੇ ਦਾਰੇ ਫਿਰਾਂ ਭੜਕੀ। ਰੁੱਸਿਆ ਖੇਤ ਵਾਲੇ ਬਾਬਾ ਦਾਰੇ ਦਾਰੇ ਫਿਰਾਂ ਭੜਕੀ। ਰੁੱਸਿਆ ਖੇਤ ਵਾਲੇ ਬਾਬਾ ਦਾਰੇ ਦਾਰੇ ਫਿਰਾਂ ਭੜਕੀ ਓਏ।
ਬਾਬਾ ਕਹਿੰਦਾ ਕਹਿੰਦਾ ਅੱਗ ਤਾਂ ਬੜੀ ਲੱਗੀ, ਕਹਿੰਦਾ ਇਸ ਜਗ੍ਹਾ ਤੇ ਬੰਦ ਪੇਟੀਆਂ 'ਚ ਅੱਗ ਲੱਗਦੀ ਰਹੀ ਆ। ਬੋਲਾ, ਕਿੱਥੇ ਅੱਗ ਲੱਗੀ ਸੀ? ਬੰਦ ਪੇਟੀਆਂ 'ਚ। ਕਿੱਥੇ ਅੱਗ ਲੱਗੀ ਸੀ? ਕਿੱਥੇ ਲੱਗੀ ਸੀ? ਪੇਟੀਆਂ 'ਚ। ਕਹਿ ਹਾਂ।
ਆ ਤੇਰੇ ਦਮ ਲੱਡੂਆਂ ਦੇ, ਆ ਤੇਰੇ ਦਮ ਲੱਡੂਆਂ ਦੇ ਜੋੜੇ ਤੇ ਨਾ ਪੁੱਤ ਤੇ ਨਾ ਘੋੜੇ। ਆ ਤੇਰੇ ਦਮ ਲੱਡੂਆਂ ਦੇ ਜੋੜੇ ਤੇ ਨਾ ਪੁੱਤ ਤੇ ਨਾ ਘੋੜੇ। ਉਹ ਨਾਲੇ ਰੁੱਸਿਆ ਨਾਲੇ ਰੁੱਸਿਆ ਨਾਲੇ ਰੁੱਸਿਆ ਖੇਤ ਵਾਲੇ ਬਾਬਾ ਮੈਂ ਦਾਰੇ ਦਾਰੇ ਮੈਂ ਦਾਰੇ ਦਾਰੇ ਫੇਰਾ ਪੜ ਗਈ। ਔਰ ਰੁੱਸਿਆ ਖੇਤ ਵਾਲੇ ਬਾਬਾ ਮੈਂ ਦਾਰੇ ਦਾਰੇ ਫੇਰਾ ਪੜ ਗਈ ਓਏ।
ਲੈ ਮਾਤਾ, ਲੋਕਾਂ ਨੇ ਯਤਨ ਬਹੁਤ ਲਾਦੇ ਸੀਗੇ, ਤੁਸੀਂ ਉਹ ਕਰ ਲਓ, ਨਾਮ ਲੈ ਲਓ, ਐਂ ਕਰ ਲਓ, ਜੋ ਕਰ ਲਓ। ਹੈਂ, ਕੀ ਕਹਿੰਦੇ ਸੀ ਲੋਕੀ? ਹੈਂ, ਪੱਕੀ ਗੱਲ ਆ? ਹੈਂ, ਮਸੀਹ ਹੋਣ ਲੱਗੇ ਸੀਗੇ? ਹਾਂ,
ਫੋਨ ਤਾਂ ਲੱਗੇ ਸੀ, ਸੋਚਿਆ ਹੋਊਗਾ ਜਾਂ ਦੱਸਿਆ ਹੋਊਗਾ।
ਕਹਿੰਦੇ ਸੀਗੇ, ਕਹਿੰਦੇ ਸੀ ਨਾਮਦਾਨ ਜਿਵੇਂ ਕਹਿੰਦੇ ਨੇ ਆ। ਲੈ ਦੱਸ, ਤੇ ਮੈਂ ਕਿਹੜਾ ਤੁਹਾਡੀ ਗੱਲ ਕਰੀ ਜਾਂਦਾ?
ਤੇ ਲੋਕਾਂ ਦੀ ਗੱਲ ਅਸੀਂ ਕਰੀ ਨੇ ਭਾਈ।
ਹੈਂ, ਓਹੋ, ਲੋਕੀ ਆਂਦੇ ਕਿ ਨਹੀਂ ਆਂਦੇ ਸੀਗੇ? ਇਹੀ ਗੱਲ ਆਂਦੇ ਸੀ ਨਾ, ਮਸੀਹ ਤੇ ਜਾ ਕਹਿੰਦੇ ਸੀ ਨਾ, ਹਨਾ? ਪਰ ਕੋਈ ਵੀ ਧਰਮ ਮਾੜਾ ਨਹੀਂ ਗਾ। ਕਿ ਝੂਠ ਹੈ ਜੀ? ਸਹੀ ਗੱਲ ਨਾ ਜੀ? ਜਿੰਨੇ ਵੀ ਪੀਰ ਪੈਗੰਬਰ ਆ, ਦੇਵੀ ਦੇਵਤੇ ਆ, ਸਾਰਿਆਂ ਨੂੰ ਸਲਾਮ ਬਈ ਆਪਣੀ, ਠੀਕ ਆ? ਸਾਰਿਆਂ ਨੇ ਕੁਰਬਾਨੀਆਂ ਕੀਤੀਆਂ ਭਈ। ਸੀ ਮਾਤਾ ਗੱਲ ਐ ਸੀ ਨਾ, ਹੈਂ? ਫਿਰ ਮਾਤਾ ਚਾਂਸ ਬਣਿਆ, ਅੱਗ ਲੱਗਦੀ ਤੇਰੀ, ਲੱਗਦੀ ਰਹੀ, ਹਨਾ? ਫਿਰ ਵਜਨ ਬਾਬੇ ਦਾ, ਫਿਰ ਹਿੱਟ ਲੱਗਦੇ ਇੱਕ।
ਠੀਕ ਆ। ਫਿਰ ਮਾਤਾ ਜਿਵੇਂ ਕਹਿ ਦਿੰਦੇ ਆਪਾਂ ਘਰ 'ਚ ਹੌਕ ਆਉਣੀ ਹੈ, ਕੱਚੀ ਕੱਚੀ ਹੌਕ ਆਉਣੀ, ਆਉਂਦੀ ਮਾਤਾ? ਹੈ ਆਉਂਦੀ ਮਾਤਾ? ਸੱਚੀ ਗੱਲ ਹੈ ਜਮਾ, ਵੇਖ ਲਓ, ਝੂਠ ਨਾ ਮਾਰੇ ਜਮਾ। ਹੈ ਸੱਚ ਗੱਲ ਆ। ਇੱਕ ਮਾਤਾ ਘਰ ਚੋਂ ਕੱਚੀ ਕੱਚੀ ਹੌਕ ਆਉਣੀ, ਫਿਰ ਦਬਾਅ ਪੈਣਾ ਹੈ, ਇਹ ਤੁਹਾਨੂੰ ਚੱਕਰ ਬਣਦਾ ਹੈਂ। ਫਿਰ ਮਾਤਾ ਗੇੜਾ ਪੈਂਦਾ ਹੈਂ, ਗੇੜਾ ਪੈਂਦਾ, ਸਿਰ ਘੁੰਮਦਾ ਹੈਂ। ਓਹੋ,
ਚਲ ਕੋਈ ਨਾ, ਅੱਗੋਂ ਨਹੀਂ ਦੱਸਣਾ ਭਾਈ, ਗੁੱਸਾ ਸਾਨੂੰ ਵੀ ਬਹੁਤ ਚੜਦਾ।
ਅੱਗੇ ਨਾ ਗੱਲ ਕਰੋ ਕੋਈ, ਸਿਰ ਭਾਰਾ ਹੋ ਜਾਂਦਾ, ਸਿਰ ਘੁੰਮਦਾ ਵੀ ਆ। ਹੈਂ ਤੂੰ ਖੇੜੀ ਪਈ ਸੀ ਇੱਕ ਦਿਨ, ਇੱਕ ਦਿਨ ਖੇਡ ਪਈ ਸੀ ਹੈਂ, ਚਿਰਾਗ ਅੱਗੇ ਬੈਠੀ ਸੀ, ਚਿਰਾਗਾਂ ਅੱਗੇ ਬੈਠੀ ਸੀ, ਕਹਿ ਹਾਂ ਚਿਰਾਗਾਂ ਅੱਗੇ ਬੈਠੀ ਸੀ।
ਉਹ ਕੋਟਲੇ ਦੇ ਪੀਰ ਦੀ, ਉਹ ਮਸਤ ਫਕੀਰ ਦੀ। ਚਲ ਗਈ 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 ਮੋਹਨ ਕੋਟਲੇ ਦੇ ਪੀਰ, ਚਲ ਗਈ ਚਲ ਗਈ ਚਲ ਗਈ ਮੋਹਨ ਕੋਟਲੇ ਦੇ ਪੀਰ ਦੀ, ਚਲ ਗਈ ਚਲ ਗਈ ਚਲ ਗਈ ਮੋਹਨ ਕੋਟਲੇ ਦੇ ਪੀਰ ਦੀ, ਵੇ ਚਲ ਗਈ ਚਲ ਗਈ ਚਲ ਗਈ ਪੀਰ ਕੋਟਲੇ ਦੇ ਪੀਰ ਦੀ। ਓਏ ਆ ਖੁੱਲ ਗਿਆ। ਉਹ ਪਹਿਲਾਂ ਮੰਨਦੇ ਸੀ ਪੀਰਾਂ ਤੇਰੇ ਪੇਕੇ।
ਬਈ ਗੁੱਸਾ ਨਾ ਕਰੋ, ਗੱਲ ਕੀ ਮੇਰੀ ਜਿਹੜੀ ਪੁੱਛ ਲੰਮੀ ਹੋ ਜਾਂਦੀ ਆ। ਠੀਕ ਆ ਵੀ ਕਿਸੇ ਨੂੰ ਇਤਰਾਜ਼ ਤਾਂ ਨਹੀਂ ਗੱਲ ਦਾ ਹੈਗਾ, ਕੋਈ ਇਤਰਾਜ਼ ਤਾਂ ਨਹੀਂ ਕਿਸੇ ਨੂੰ ਹੈਗਾ ਜੇ ਗੱਲਬਾਤ ਲੰਮੀ ਹੁੰਦੀ ਤਾਂ। ਭਾਈ ਜਿਹਨੂੰ ਇਤਰਾਜ਼ ਹੁੰਦਾ ਹੱਥ ਤਾਂ ਕਰੋ, ਜਿਹਨੂੰ ਇਤਰਾਜ਼ ਹੁੰਦਾ, ਜਿਹਨੂੰ ਗੱਲਬਾਤ ਵਧੀਆ ਲੱਗਦੀ ਤਾੜੀ ਮਾਰ ਦਿਓ ਭਾਈ, ਜਿਹਨੂੰ ਵਧੀਆ ਲੱਗਦਾ ਪਿਆ ਜੀਓ। ਕੀ ਬਾਤ ਆ। ਮਾਤਾ ਕਿੱਥੇ ਸੀ ਆਪਾਂ? ਹਾਂ ਲੈ ਮਾਤਾ ਗੇੜਾ ਪੈ ਗਿਆ ਸੀਗਾ, ਗੇੜਾ ਪੈ ਗਿਆ ਸੀ ਨਾ, ਸੱਚੀ ਗੱਲ ਨਾ ਜਾਵਾਂ? ਹਾਂ ਗੇੜਾ ਪੈ ਗਿਆ ਸੀਗਾ, ਪਰ ਮਾਤਾ ਤੈਨੂੰ ਰਾਹ ਨਹੀਂ ਆਇਆ, ਤੈਨੂੰ ਭੇਤ ਨਹੀਂ ਆਇਆ ਚੀਜ਼ ਕੀ ਹੈ। ਹੈਂ ਕੋਈ ਇਲਾਜ ਪਾਣੀ ਵੀ ਕਰਾਇਆ ਸੀ ਬਾਬਿਆਂ ਤੋਂ? ਕਿਤੇ ਗਏ ਨਹੀਂ, ਜਮੇ ਨਹੀਂ ਗਏ। ਹੈਂ ਇੱਕ ਮਾਤਾ ਤੈਨੂੰ ਚੀਜ਼ ਦਾ ਭੇਤ ਨਹੀਂ ਆਇਆ, ਇਹ ਚੀਜ਼ ਕੀ ਆ? ਹੈਂ ਇਹ ਬੰਦਾ ਹੈਗਾ ਨੌਜਵਾਨ, ਠੀਕ ਆ, ਇਹ ਮੈਂ ਨਹੀਂ ਜਾਣਦਾ, ਸਰਕਾਰ ਜਾਣਦੀ ਜਾਂਦਾ, ਮੈਂ ਇਹਨਾਂ ਤੋਂ ਆਪਦਾ ਸਾਡਾ ਖੂਨ ਦਾ ਸਕਾ ਹੈ। ਬੋਲੋ ਹੈਂ ਹੈਗਾ ਸੀ ਨਾ, ਨੌਜਵਾਨ ਹੀ ਸੀ ਨਾ, ਆ ਗਏ ਹਾਂ ਹੈਗਾ ਸੀਗਾ।
ਇਹ ਤਾਂ ਕੀ ਦਾਰੂ ਕੀ ਦਾਰੂ ਜਿਹੜਾ ਪੀ ਕੇ ਮਰ ਗਿਆ ਦਾਰੂ।
ਓਏ ਤਾਂ ਕੀ ਦਾਰੂ ਕੀ ਦਾਰੂ ਜਿਹੜਾ ਪੀ ਕੇ ਮਰ ਗਿਆ ਦਾਰੂ। ਉਹ ਕੋਠੇ ਉੱਤੇ, ਉਹ ਕੋਠੇ ਉੱਤੇ ਬਾਬਾ ਜੀ ਕਮਟੀ ਬਣਾਈ ਐ, ਕੋਠੇ ਉੱਤੇ ਬਾਬਾ ਜੀ ਕਮਟੀ ਬਣਾਈ ਐ। ਪੰਜ ਗਾਵੜੀ ਦਿੱਤੀ ਨਾ ਕਦੇ, ਪੰਜ ਗਾਵੜੀ ਦਿੱਤੀ ਨਾ ਕਦੇ ਲੱਸੀ ਵਾਹੀ ਐ, ਪੰਜ ਗਾਵੜੀ ਦਿੱਤੀ ਨਾ ਕਦੇ ਲੱਸੀ ਵਾਹੀ ਐ, ਪੰਜ ਗਾਵੜੀ ਦਿੱਤੀ ਨਾ ਕਦੇ ਲੱਸੀ ਵਾਹੀ ਐ। ਵਾਹ!
ਮਾਤਾ ਇੱਕ ਤਾਂ ਬਾਬੇ ਘੋਰੀ ਦਾ ਰੌਲਾ, ਦੂਜਾ ਹੈ ਪ੍ਰੇਤ, ਠੀਕ ਆ। ਮਾਤਾ ਭੁਲੇਖਾ ਪੈਂਦਾ ਆਵਾਜ਼ ਦਾ ਹੈ, ਇਹ ਕਈ ਵਾਰੀ ਹੁੰਦਾ। ਫਿਰ ਕੋਈ ਮਾਂ ਏ, ਠੀਕ ਆ, ਤੂੰ ਮੇਰੀ ਭੈਣ ਆ, ਇਹ ਗੱਲ ਸੱਚੀ ਹੈ। ਮਾਤਾ ਜਿਹੜੀ ਗੱਲ ਪੁੱਛੀ ਸੱਚੀ ਗੱਲ ਹੈ ਜਮਾਂ ਹੈ, ਜਮਾਂ ਖਰੀ ਆ ਨਾ ਜਮਾਂ ਗੱਲ। ਇਹ ਮਾਤਾ ਜਾਂ ਤੈਨੂੰ ਪਤਾ ਜਾਂ ਮੈਨੂੰ ਪਤਾ, ਸਰਕਾਰ ਨੂੰ ਪਤਾ, ਇਹੀ ਚੱਕਰ ਬਣਦਾ। ਮਾਤਾ ਇੱਕ ਤਾਂ ਇਹ ਚੀਜ਼ ਦਾ ਰੌਲਾ, ਠੀਕ ਆ। ਦੂਜਾ ਮਾਤਾ ਤੁਸੀਂ ਚਿਰਾਗ ਜਿਹੜੇ ਆ ਬਦਲੇ ਆ, ਇਹ ਤਾਂ ਠਾਂ ਕੀਤੇ ਜਿਹੜੇ, ਜੇ ਚਿਰਾਗ ਬਦਲੇ ਸੀ ਮਿੱਟੀ ਚੱਕੀ ਚੱਕੀ ਸੀ ਇੱਥੋਂ ਹੈਂ? ਇੱਟਾਂ ਕੰਮ ਨੂੰ ਪੀਰ ਵਿਖਾਈ ਜਾਂਦਾ ਹੈਂ, ਕੰਜਰ ਇੱਟਾਂ ਪਈਆਂ ਬਾਬਾਂ ਦਾ ਹੈਂ। ਇੱਟਾਂ ਕੱਚੀ ਲੱਸੀ ਨਾਲ ਧੋ ਕੇ ਰੱਖੀਆਂ ਸੀਗੀਆਂ, ਇਹ ਕਿਹਨੇ ਰੱਖੀਆਂ ਸੀਗੀਆਂ? ਗੱਲ ਦੀ ਗੌਰ ਹੈ, ਲਾਈ ਸੀ ਨਾ ਹੈਂ। ਚਿਰਾਗ ਇੱਟਾਂ ਤੂੰ ਧੋਈਆਂ ਸੀਗੀਆਂ ਹੈਂ, ਇਹ ਛੇ ਇੱਟਾਂ ਸੀਗੀਆਂ ਹੈਂ, ਇੱਟਾਂ ਨਵੀਆਂ ਸੀਗੀਆਂ, ਇੱਟਾਂ ਨਵੀਆਂ ਸੀ। ਕਹਿ ਹਾਂ ਨਿਸ਼ਾਨੀ।
ਉਹ ਦਿਲ ਤਾਂ ਬਹੁਤ ਦਿਖਾਉਂਦੇ ਫਕਰਾ ਕੌੜੇ ਬੋਲ ਤੇਰੇ, ਉਹ ਦਿਲ ਤਾਂ ਬਹੁਤ ਦਿਖਾਉਂਦੇ ਫਕਰਾ ਕੌੜੇ ਬੋਲ ਤੇਰੇ।
ਮਾਤਾ ਇੱਕ ਤਾਂ ਬਾਬਾ ਘੋਰੀ ਦੇ ਘਰ ਚ ਵੜ ਗਿਆ, ਠੀਕ ਆ ਮਾਤਾ। ਪਰ ਸਰਕਾਰ ਕਹਿੰਦੀ ਮੈਂ ਮੈਂ ਨਹੀਂ ਕਹਿੰਦਾ, ਤੇਰਾ ਮਨ ਤੇਰਾ ਦਿਲ ਬਹੁਤ ਵੱਡਾ, ਠੀਕ ਆ। ਪਰ ਜਦੋਂ ਤੈਨੂੰ ਲੋੜ ਪਈ ਤੇਰੇ ਆਪਦਿਆਂ ਨੇ ਪੱਲਾ ਝਾੜਦਾ। ਬੋਲ ਹੈਂ, ਬੋਲ ਮਾਤਾ, ਰੋਣਾ ਇਹ ਗੱਲ ਮੰਨਦੀ ਆ, ਸੱਚੀ ਗੱਲ ਆ ਜਮਾਂ ਇਹ। ਮੈਨੂੰ ਸਮਾਂ ਪੀਰ ਦੀ ਪਹਿਲਾਂ ਗੱਲ ਨਹੀਂ ਕੋਈ ਮਾਤਾ ਆਪਣੀ ਹੋਈ, ਨਹੀਂ ਗੱਲ ਹੋਈ ਨਾ ਪਹਿਲਾਂ।
ਤੇਰੇ ਆਪਦਿਆਂ ਨੇ ਸਿਰੇ ਚੜਾ ਕੇ ਪੌੜੀ ਖਿੱਚਦੀ ਹੈਂ। ਫਿਰ ਬਾਬਾ ਕਹਿੰਦਾ ਬਾਜੋ ਕਹਿੰਦਾ ਮਿਹਣੇ ਮਾਰ ਮਾਰ ਕੇ ਮਾਰਦਾ। ਬੋਲ ਮਾਤਾ, ਮਿਹਣੇ ਮਾਰਦੇ ਆ, ਕਹਿ ਹਾਂ ਆਪਦੇ ਮਾਰਦੇ ਕਹਿ।
ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਮਾਤਾ ਮੈਂ ਬਾਹਲੀ ਗੱਲ ਨਹੀਂ ਕਰਨੀ, ਕਿਉਂ ਬਾਬਿਆਂ ਨੂੰ ਡਾਂਗਾਂ ਡਰ ਵੀ ਹੁੰਦਾ ਕਿ ਨਹੀਂ ਬਾਬਾ ਜੀ? ਹੈਂ, ਸਹੀ ਗੱਲ ਹੈ, ਸਹੀ ਗੱਲ ਹੈ ਮਾਤਾ। ਲੈ ਮਾਤਾ, ਆ ਗੱਲ ਆ, ਆ ਬਾਤ ਆ, ਆ ਤੈਨੂੰ ਪੁੱਛ। ਠੀਕ ਆ, ਇਹਨੇ ਫਕੀਰ ਆਏਗਾ ਤੇ ਮਨ ਤੋਂ ਲੱਗਦੀ ਕਰਾ ਲਓ, ਕੋਈ ਗੱਲ ਨਹੀਂ, ਮੈਂ ਨਹੀਂ ਕਹਿੰਦਾ ਮੇਰੇ ਤੋਂ ਕਰਾਓ। ਨਹੀਂ, ਖਰੀ ਗੱਲ ਆ। ਬਾਕੀ ਮਾਤਾ ਵਿਸ਼ਵਾਸ ਕਰਨਾ ਪੈਣਾ, ਠੀਕ ਆ? ਜੇ ਬਾਬੇ ਕੋਲ ਜਾਓਗੇ ਤੇ ਬਾਬੇ ਤੋਂ ਬਣ ਕੇ ਰਹਿਣਾ ਪੈਣਾ, ਬਾਪੂ ਕੋਲ ਜਾਓਗੇ ਬਾਪੂ ਤੋਂ ਬਣ ਕੇ, ਗੱਲ ਖਰੀ ਜੀ। ਬਾਬੇ ਕੋਲ ਜਾਓਗੇ ਬਾਪੂ ਤੋਂ ਬਣ ਕੇ ਰਹਿਣਾ ਪੈਣਾ, ਬਾਬੇ ਕੋਲ ਜਾਓਗੇ ਬਾਪੂ ਤੋਂ ਬਣ ਕੇ ਰਹਿਣਾ ਪੈਣਾ। ਗੱਲ ਇੱਕ ਬੰਨਣਾ ਪੈਣਾ ਇੱਕ ਦਾ ਜੀ। ਬੀਬੀ ਚੱਲ ਗੁੱਸਾ ਨਾ ਕਰ।
ਕਿਆ ਬਾਤ ਹੈ।
ਯਕੀਨ ਕਰਨਾ ਪੈਣਾ, ਸਾਰੀ ਗੱਲ ਯਕੀਨ ਦੀ ਹੈ ਮਾਤਾ, ਠੀਕ ਆ? ਇੱਕ ਨਾਮ ਆਇਆ,
ਆ ਮੇਰੀ ਭਤੀਜੀ ਆ, ਮੇਰੀ ਪੋਤੀ ਨਹੀਂ ਹੈਗਾ।
ਮੈਂ ਤੇਰਾ ਪੋਤਾ, ਮੈਂ ਤੇਰਾ ਪੋਤਾ, ਬਾਬਾ ਨੇ ਤੇਰਾ ਪੋਤਾ ਨਾ।
ਹਾਂ, ਤੂੰ ਮੇਰਾ ਪੋਤ ਪੋਤਾ ਹਾਂ, ਪੋਤੇ ਪੋਤਾ ਉਹ ਵੀ ਮੈਂ ਮੇਰਾ ਪੋਤਿਆ।
ਹਾਂ,
ਮੈਂ ਗੱਲ ਕਰਦੀ ਖਰੀ ਵੀ ਇੱਕ ਗੱਲ ਆ ਵੀ ਆਪਾਂ ਹੁਣ ਮੈਂ ਗੁਰੂ ਦੇ ਘਰ ਜਾਂਦੀ, ਇੱਥੇ ਆਈ ਨਾ ਸੰਗਤ ਸੁਣ, ਇਹੋ ਹੀ ਆਂਦੇ ਵੀ ਰੱਬ ਇੱਥੇ। ਗੱਲ ਆ ਵੀ ਆਪਾਂ ਸੰਗਤ ਸੁਣ ਕੇ ਚੱਲੇ ਆ, ਵਿਸ਼ਵਾਸ ਕਿਤੇ ਤੇ ਇੱਕ ਥਾਂ ਰੱਖੇਗੇ ਨਾ, ਭੜਕਦੇ ਫਿਰੀਏ ਭੜਕਦੇ ਇੱਕ ਤੇ ਰੱਖ ਡੋਰੀਆਂ
ਰਸਤਾ ਬੀਬੀ, ਬੀਬੀ ਮਾੜਾ ਰਾਹ, ਬੀਬੀ ਮਾੜਾ ਰਾਹ ਦੇ ਬਸ, ਮਾੜਾ ਜਿਹਾ ਬਸ।
ਜਿੱਥੇ ਜਿੱਥੇ ਜਾਵਾਂਗੇ।
ਲੈ ਮਾਤਾ,
ਹਾਂ, ਮੈਂ ਤੇ ਮੰਨੀ ਵੀ ਇਹਨੂੰ ਪੁੱਛ ਦੱਸੀ, ਇਹਦੇ ਪਾਸ ਪਵਾ ਪਾਰ ਲੰਘ ਜਾ।
ਮਾਤਾ ਨਹੀਂ ਨਹੀਂ ਮਾਤਾ, ਨਹੀਂ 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 ਮੈਂ ਨਹੀਂ ਗੱਲ ਕਹਿੰਦਾ, ਠੀਕ ਆ? ਬਿਨਾਂ ਤਾਂ ਮੈਂ ਬਾਬਾ, ਠੀਕ ਆ, ਸਾਰੀ ਉਮਰ ਲੰਘ ਜਾਂਦਾ, ਬੰਦਾ ਕਦੇ ਚੇਲਾ ਨਹੀਂ ਬਣਿਆ। ਜੈ ਮਾਤਾ, ਸਰਕਾਰ ਜਾਣਦੀ ਆ, ਇੰਨੀ ਸੰਗਤ ਸੁਣਦੀ ਪਈ ਆ। ਜਿਹੜੀ ਗੱਲ ਤੇਰੇ ਮਨ ਦੇ ਵਿੱਚ ਸੀ, ਤੇਰੇ ਮਨ 'ਚ ਵਹਿਮ ਸੀਗਾ, ਉਹ ਮੈਂ ਤੈਨੂੰ ਗੱਲ ਪੁੱਛੀ ਆ, ਪੁੱਛੀ ਸੀ ਨਾ, ਇਹੀ ਗੱਲ ਸੀ ਨਾ? ਨਹੀਂ ਭਲੇ ਕਰਾਂਗੇ ਜੀ, ਇੱਕ ਮਿੰਟ ਬਸ ਗੱਲ ਹੀ ਕਰਨੀ ਆ। ਅੱਛਾ ਗੱਲ ਕੀ, ਇੱਕ ਹੀ ਗੱਲ ਆ, ਜਿਹੜੀ ਤੈਨੂੰ ਗੱਲ ਦਾ ਵਹਿਮ ਸੀ ਨਾ, ਤੈਨੂੰ ਵਹਿਮ ਇਹ ਸੀਗਾ ਮੇਰੇ ਤੇ ਕੁਛ ਕਰਤਾ, ਠੀਕ ਆ? ਚੱਲ ਤੇਰੇ ਮਨ 'ਚ ਵਹਿਮ ਆ ਜਾਂ ਨਹੀਂ ਹੈਗਾ, ਮੈਂ ਨਹੀਂ ਗੱਲ ਜਾਣਦਾ, ਪਰ ਤੂੰ ਮਨ 'ਚ ਵਹਿਮ ਰੱਖੀ ਖੜੀ ਆ ਮਾਤਾ। ਚੱਲ ਮਾਤਾ ਫਿਰ ਉਹ ਗੱਲ ਨਾ ਕਰ, ਫਿਰ ਨਾ ਫਿਰ ਸਾਰੀ ਗੱਲ ਹੈਗੀ, ਕੋਈ ਗੱਲ ਨਹੀਂ, ਮੂੰਹ ਮਾਰਦਾ ਫਿਰ ਫਿਰ ਹੈਂ ਲੈ ਮਾਤਾ ਬੇੜਾ ਪਾਰ ਜੈ ਕਰ, ਐ ਕਰ। ਹਾਂ ਗੱਲ ਪਰ ਤੇਰੇ ਮਨ ਦੀ ਗੱਲ ਆ ਗਈ ਆ, ਤੈਨੂੰ ਗੱਲ ਦੱਸਦੀ, ਤੈਨੂੰ ਆ ਚੀਜ਼, ਤੈਨੂੰ ਮੈਂ ਇਹ ਗੱਲ ਕਹੀ ਸੀ, ਤੈਨੂੰ ਆ ਬੰਦੇ ਦਾ ਵਹਿਮ ਹੈਗਾ, ਇਹ ਗੱਲ ਸੱਚੀ ਨਾ? ਤੈਨੂੰ ਇਹ ਗੱਲ ਕਹੀ ਸੀ ਨਾ? ਤਾੜੀ ਮਾਰਦੇ ਤੈਨੂੰ ਵਧੀਆ ਲੱਗਾ ਵੀ ਗੱਲ ਗੱਲ ਪੁੱਛੀ ਪੜਦੇ ਨਾ, ਪਰ ਮੈਂ ਜਿਵੇਂ ਰੌਲਾ ਪਾਉਂਦਾ ਮੇਰੇ ਨੰਬਰ ਬਣ ਜਾਂਦੇ, ਪਰ ਨਹੀਂ, ਲਾਜ ਰੱਖਣੀ ਪੈਂਦੀ ਆ ਸਾਨੂੰ, ਠੀਕ ਆ?